ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਤੀਸਰੀ ਪਾਸ ਬੰਦਾ ਡਾਕਟਰਾਂ ਨੂੰ ਪੜ੍ਹਾਉਂਦਾ ਸੀ, ਇਹ ਵਾਕ ਸੁਣਦੇ ਹੀ ਮਨ ਹੈਰਾਨ ਰਹਿ ਜਾਂਦਾ ਆ, ਪਰ ਜਾਂਚ ਏਜੰਸੀਆਂ ਨੇ ਜੋ ਤੱਥ ਸਾਹਮਣੇ ਰੱਖੇ ਹਨ ਉਹ ਸਿਰਫ ਹੈਰਾਨੀ ਨਹੀਂ, ਸਗੋਂ ਸਮਾਜ ਲਈ ਡਰਾਉਣੀ ਚੇਤਾਵਨੀ ਨੇ। ਜੰਮੂ ਕਸ਼ਮੀਰ ਦੇ ਸ਼ੋਪੀਆਂ ਦਾ ਮੌਲਵੀ ਮੌਲਾਨਾ ਮੁਹੰਮਦ ਇਰਫਾਨ, ਜੋ ਕੇਵਲ ਤਿੰਨ ਜਮਾਤਾਂ ਪੜ੍ਹਿਆ ਸੀ, ਉਹ ਡਾਕਟਰਾਂ ਨੂੰ ਅੱਤਵਾਦ ਦਾ ਪਾਠ ਪੜ੍ਹਾਉਂਦਾ ਰਿਹਾ ਰਿਹਾ। ਨੌਗਾਮ ਦੇ ਮਦਰਸੇ ਵਿੱਚ ਇਹ ਅਨਪੜ੍ਹ ਮੌਲਵੀ ਧਰਮ ਦੇ ਨਾਂ ਤੇ ਨਫ਼ਰਤ ਦੀ ਖਾਦ ਪਾ ਕੇ ਇੱਕ ਵਾਈਟ ਕਾਲਰ ਟੈਰਰ ਮੋਡਿਊਲ ਤਿਆਰ ਕਰਦਾ ਰਿਹਾ ਅਤੇ ਦੇਸ਼ ਨੂੰ ਇਸ ਦਾ ਪਤਾ ਤੱਕ ਨਹੀਂ ਲੱਗਿਆ। ਪਤਾ ਉਦੋਂ ਲੱਗਾ ਜਦੋਂ ਦਿੱਲੀ ਦੇ ਲਾਲ ਕਿਲੇ ਨੇੜੇ ਧਮਾਕਾ ਹੋਇਆ ਤੇ ਸ਼ੱਕ ਡਾਕਟਰ ਉਮਰ ਨਬੀ ਉੱਤੇ ਆ ਕੇ ਟਿਕਿਆ। ਜਾਂਚ ਅੱਗੇ ਵਧੀ ਤਾਂ ਪਰਤਾਂ ਖੁੱਲ੍ਹਦੀਆਂ ਗਈਆਂ। ਸਤਾਰਾਂ ਅਕਤੂਬਰ ਨੂੰ ਭਾਰਤੀ ਫੌਜ ਨੂੰ ਧਮਕੀ ਭਰਿਆ ਪੱਤਰ ਲਿਖ ਕੇ ਲਗਾਉਣ ਵਾਲਾ ਇਰਫਾਨ ਜਿੰਨੀ ਤੇਜ਼ੀ ਨਾਲ ਗ੍ਰਿਫਤਾਰ ਹੋਇਆ, ਉਤਨੀ ਹੀ ਤੇਜ਼ੀ ਨਾਲ ਉਸ ਦੇ ਸਿੱਖੇ ਹੋਏ ਵਿਦਿਆਰਥੀ ਵੀ ਮੈਦਾਨ ਵਿੱਚ ਆ ਗਏ। ਨੌਗਾਮ ਵਿੱਚ ਜਦੋਂ ਨਵੇਂ ਪੋਸਟਰ ਲੱਗੇ, ਪੋਸਟਰਾਂ ਦੇ ਵਿੱਚ ਭਾਰਤੀ ਫੌਜ ਨੂੰ ਧਮਕੀ ਦਿੱਤੀ ਗਈ ਸੀ। ਸੀਸੀਟੀਵੀ ਤੋਂ ਸੱਚ ਸਾਹਮਣੇ ਆਇਆ ਕਿ ਇਹ ਪੋਸਟਰ ਡਾਕਟਰ ਆਦਿਲ ਨੇ ਲਗਾਏ ਸੀ। ਇਹ ਆਦਿਲ ਉਹ ਵਿਅਕਤੀ ਹੈ ਜੋ ਕੁਲਗਾਮ ਦੇ ਬੰਪੋਰਾ ਦਾ ਰਹਿਣ ਵਾਲਾ ਹੈ ਤੇ ਪ੍ਰੋਫੈਸ਼ਨ ਤੋਂ ਡਾਕਟਰ ਹੈ, ਪਰ ਵਿਚਾਰਾਂ ਨਾਲ ਅਨਪੜ੍ਹ ਇਰਫਾਨ ਦਾ ਵਿਦਿਆਰਥੀ ਬਣ ਚੁੱਕਾ ਸੀ। ਜਾਂਚ ਏਜੰਸੀਆਂ ਉਸ ਦਾ ਪਿੱਛਾ ਕਰਦੀਆਂ ਰਹੀਆਂ, ਸਹਾਰਨਪੁਰ ਦੇ ਹਸਪਤਾਲ ਤੋਂ ਲੈ ਕੇ ਫਰੀਦਾਬਾਦ ਦੇ ਫਲੈਟ ਤੱਕ, ਅਤੇ ਲਗਾਤਾਰ ਨਿਗਰਾਨੀ ਵਿੱਚ ਆਖਿਰ ਚਾਰ ਨਵੰਬਰ ਨੂੰ ਆਦਿਲ ਗ੍ਰਿਫਤਾਰ ਹੋਇਆ। ਇਸ ਤੋਂ ਬਾਅਦ ਉਸ ਨੇ ਜੋ ਖੁਲਾਸੇ ਕੀਤੇ ਉਹ ਹੋਰ ਵੀ ਚੌਂਕਾਉਣ ਵਾਲੇ ਸਨ। ਉਸ ਨੇ ਦੱਸਿਆ ਕਿ ਇਸ ਵਾਈਟ ਕਾਲਰ ਟੈਰਰ ਮੋਡਿਊਲ ਦਾ ਹਿੱਸਾ ਹੋਰ ਵੀ ਕਈ ਡਾਕਟਰ ਨੇ ਡਾਕਟਰ ਨੇ ਡਾਕਟਰ ਉਮਰ ਨਬੀ, ਡਾਕਟਰ ਮੁਜਬਿਲ, ਡਾਕਟਰ ਸ਼ਹੀਨ ਸੈਯਦ ਅਤੇ ਕਈ ਹੋਰ। ਜਿਹੜੇ ਇਹ ਵਾਈਟ ਕਾਲਰ ਟੈਰਰ ਮੋਡਿਊਲ ਦੇ ਹਿੱਸਾ ਸਨ, ਉਹ ਜ਼ਿਆਦਾਤਰ ਡਾਕਟਰ ਸੀ। ਉਸ ਨੇ ਦੱਸਿਆ ਕਿ ਇਸ ਵਾਈਟ ਕਾਲਰ ਟੈਰਰ ਮੋਡਿਊਲ ਦਾ ਹਿੱਸਾ ਹੋਰ ਵੀ ਕਈ ਡਾਕਟਰ ਹਨ, ਡਾਕਟਰ ਉਮਰ ਨਬੀ, ਡਾਕਟਰ ਮੁਜਬਲ, ਡਾਕਟਰ ਸ਼ਹੀਨ ਸੈਯਦ ਅਤੇ ਕਈ ਹੋਰ। ਇਸ ਮੋਡਿਊਲ ਦੇ ਜ਼ਿਆਦਾਤਰ ਲੋਕ ਡਾਕਟਰ। ਨੌਂ ਨਵੰਬਰ ਨੂੰ ਮੁਜਬਿਲ ਅਤੇ ਸ਼ਹੀਨ ਸੈਯਦ ਨੂੰ ਵੀ ਫਰੀਦਾਬਾਦ ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਤਰ੍ਹਾਂ ਇੱਕ ਇੱਕ ਕਰਕੇ ਇਹ ਪੂਰਾ ਨੈਟਵਰਕ ਸਾਹਮਣੇ ਆ ਗਿਆ, ਜਿਸ ਵਿੱਚ ਅਨਪੜ੍ਹ ਮੌਲਵੀ ਗੁਰੂ ਸੀ ਅਤੇ ਹਾਈਲੀ ਐਜੂਕੇਟਡ ਡਾਕਟਰ ਉਸ ਦੇ ਸ਼ਾਗਿਰਦ ਸਨ। ਇੱਥੇ ਸਵਾਲ ਸਿਰਫ ਇਹ ਨਹੀਂ ਹੈ ਕਿ ਇੱਕ ਮੌਲਵੀ ਡਾਕਟਰਾਂ ਨੂੰ ਕਿਵੇਂ ਬਦਲ ਸਕਿਆ। ਸਵਾਲ ਇਹ ਹੈ ਕਿ ਸਾਡਾ ਸਿੱਖਿਆ ਸਿਸਟਮ ਅਜਿਹੇ ਲੋਕ ਕਿਵੇਂ ਤਿਆਰ ਕਰ ਰਿਹਾ ਹੈ ਜੋ ਡਿਗਰੀ ਤਾਂ ਹਾਸਲ ਕਰ ਲੈਂਦੇ ਨੇ, ਪਰ ਸੋਚਣ ਸਮਝਣ ਦੀ ਸਮਰੱਥਾ, ਤਰਕ, ਨੈਤਿਕਤਾ ਅਤੇ ਮਨੁੱਖਤਾ ਉਹਨਾਂ ਵਿੱਚ ਜਗਦੀ ਹੀ ਨਹੀਂ। ਜਿੱਥੇ ਸਿੱਖਿਆ ਦਾ ਰੁਖ ਇਨਸਾਨੀਅਤ ਵੱਲ ਨਹੀਂ ਮੁੜਦਾ, ਉੱਥੇ ਨੌਜਵਾਨ ਨਫ਼ਰਤ ਦੇ ਜਾਲ ਵਿੱਚ ਫਸ ਜਾਂਦੇ ਨੇ। ਟੈਰਰ ਮੋਡਿਊਲ ਇਸ ਗੱਲ ਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਸਾਡੀ ਪੜ੍ਹਾਈ ਕਾਗਜ਼ ਉੱਪਰ ਜ਼ਰੂਰ ਹੈ, ਕਿਤਾਬਾਂ ਵਿੱਚ ਜ਼ਰੂਰ ਹੈ, ਪਰ ਦਿਲ ਦਿਮਾਗ ਨੂੰ ਛੂਹ ਨਹੀਂ ਰਹੀ। ਜਿੱਥੇ ਧਰਮ ਦਾ ਸਹੀ ਮਾਇਨਾ ਨਹੀਂ ਸਮਝਾਇਆ ਜਾਂਦਾ, ਉੱਥੇ ਅਖੌਤੀ ਧਰਮ ਦੇ ਵਪਾਰੀ ਨੌਜਵਾਨਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੇ। ਇਸ ਸਾਰੇ ਮਾਮਲੇ ਨੇ ਇੱਕ ਵੱਡਾ ਸਬਕ ਸਿਖਾਇਆ ਆ ਕਿ ਸਾਨੂੰ ਇੱਕ ਅਜਿਹਾ ਸਿੱਖਿਆ ਤੰਤਰ ਚਾਹੀਦਾ ਆ ਜੋ ਮਨੁੱਖ ਨੂੰ ਸਿਰਫ ਪੇਸ਼ੇਵਰ ਨਹੀਂ, ਸਗੋਂ ਚੰਗਾ ਮਨੁੱਖ ਬਣਾਉਣ ਤੇ ਜ਼ੋਰ ਦੇਵੇ। ਜਿੱਥੇ ਕਲਾਸਰੂਮ ਵਿੱਚ ਕੇਵਲ ਸਾਇੰਸ ਨਹੀਂ, ਸਗੋਂ ਸਦਭਾਵਨਾ, ਪ੍ਰੇਮ, ਸਹਿਣਸ਼ੀਲਤਾ ਅਤੇ ਸੱਚੇ ਧਰਮ ਦੀ ਸਮਝ ਵੀ ਦਿੱਤੀ ਜਾਏ। ਨਹੀਂ ਤਾਂ ਅੱਜ ਇੱਕ ਮੌਲਵੀ ਕੁਝ ਡਾਕਟਰਾਂ ਨੂੰ ਬਦਲਦਾ ਨਜ਼ਰ ਆਇਆ ਹੈ, ਕੱਲ੍ਹ ਇਹੋ ਜਿਹੇ ਕਈ ਮੌਲਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਬਦਲ ਦੇਣਗੇ ਤੇ ਅੱਤਵਾਦ ਦੇ ਰਾਹ ਤੋਰ ਦੇਣਗੇ। ਅੱਤਵਾਦ ਦੀ ਲੜਾਈ ਸਿਰਫ ਹਥਿਆਰਾਂ ਨਾਲ ਨਹੀਂ ਜਿੱਤੀ ਜਾ ਸਕਦੀ। ਇਹ ਲੜਾਈ ਸਿੱਖਿਆ, ਮਨੁੱਖੀ ਮੁੱਲਾਂ ਅਤੇ ਸਹੀ ਸਮਾਜਿਕ ਸੋਚ ਨਾਲ ਜਿੱਤੀ ਜਾ ਸਕਦੀ ਹੈ। ਅਤੇ ਇਹ ਮਾਮਲਾ ਸਾਫ਼ ਦੱਸਦਾ ਆ ਕਿ ਹੁਣ ਸਮਾਂ ਆ ਚੁੱਕਾ ਹੈ ਕਿ ਸਿੱਖਿਆ ਨੂੰ ਕੇਵਲ ਡਿਗਰੀ ਨਹੀਂ, ਸਗੋਂ ਮਨੁੱਖ ਬਣਾਉਣ ਦਾ ਸਾਧਨ ਬਣਾਇਆ ਜਾਵੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।